ਸਤਿਗੁਰੂ ਮਹਾਰਾਜ ਸੱਚੇ ਪਾਤਸ਼ਾਹ ਜੀ ਦੀ ਹਜ਼ੂਰੀ ਦੇ ਵਿੱਚ ਸਜੀ ਹੋਈ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਮੁਖ ਪਿਆਰਿਓ, ਅੱਜ ਅਸੀਂ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਸੱਚੇ ਪਾਤਸ਼ਾਹ ਉਹਨਾਂ ਨੇ 96 ਕਰੋੜ ਖਾਲਸੇ ਦੇ ਪ੍ਰਗਟ ਹੋਣ ਦੀ ਜੋ ਭਵਿੱਖਬਾਣੀ ਮਹਾਰਾਜ ਨੇ ਗੱਲ ਕੀਤੀ ਆ ਕਿ ਇੰਨਾ ਖਾਲਸਾ ਜਦੋਂ ਪ੍ਰਗਟ ਹੋ ਜਾਵੇਗਾ ਤੇ ਉਦੋਂ ਫਿਰ ਅੱਗੇ ਕੀ ਕੀ ਹੋਣਾ, ਤੇ ਇੰਨਾ ਖਾਲਸਾ ਕੀ ਸੱਚਮੁੱਚ ਪ੍ਰਗਟ ਹੋਵੇਗਾ, ਕੀ ਵਾਕਈ ਗੁਰੂ ਸਾਹਿਬ ਜੀ ਦੇ ਵਾਕ ਸੱਚ ਹੋਣਗੇ? ਤੇ ਜੇ ਉਹ ਸੱਚ ਹੋਣਗੇ, ਮਹਾਰਾਜ ਨੇ ਇੱਥੋਂ ਤੱਕ ਵੀ ਲਿਖਿਆ ਕਿ ਉਹਨਾਂ ਦੇ ਲੰਗਰ ਪਾਣੀ ਦਾ ਪ੍ਰਬੰਧ ਕਿੱਥੋਂ ਹੋਇਆ ਕਰੇਗਾ ਜਦੋਂ ਇੰਨਾ ਖਾਲਸਾ ਹੋ ਜਾਵੇਗਾ। ਤਾਂ ਆਓ ਆਪਾਂ ਇਹ ਸਾਰੀ ਵਿਚਾਰ ਅੱਜ ਸਰਵਣ ਕਰਦੇ ਹਾਂ। ਸਤਿਗੁਰੂ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਬਚਨ ਸੱਚ ਨੇ। ਮਹਾਰਾਜ ਦਾ ਇੱਕ ਇੱਕ ਬੋਲਿਆ ਹੋਇਆ ਬਚਨ ਅੱਖਰ ਅੱਖਰ ਸੱਚ ਹੈ। ਗੱਲ ਆ ਭਾਵਨਾ ਬਣਾ ਕੇ ਇਹਨੂੰ ਸਰਵਣ ਕਰਨ ਦੀ। ਜਦੋਂ ਕਲਗੀਧਰ ਮਹਾਰਾਜ ਜੀ ਦੱਖਣ ਦੀ ਧਰਤੀ ਤੇ ਪਹੁੰਚੇ ਆ, ਸਭ ਤੋਂ ਪਹਿਲਾਂ ਉਹਨਾਂ ਨੇ ਜਾ ਕੇ ਜਿੱਥੇ ਟਿਕਾਣਾ ਕੀਤਾ, ਉੱਥੇ ਅੱਜ ਗੁਰਦੁਆਰਾ ਸੰਗਤ ਸਾਹਿਬ ਸੁਸ਼ੋਭਿਤ ਆ, ਇਹ ਗੁਰੂ ਘਰ ਬਣਿਆ ਹੋਇਆ। ਮਹਾਰਾਜ ਜੀ ਜਦੋਂ ਇੱਥੇ ਆ ਕੇ ਰੁਕਦੇ ਆ, ਗੁਰੂ ਜੀ ਦੇ ਨਾਲ ਬਰਾੜ ਸਿੱਖ ਸੀਗੇ ਉਦੋਂ, ਤੇ ਗੁਰੂ ਮਹਾਰਾਜ ਦੇ ਨਾਲ ਬਹਾਦਰ ਸ਼ਾਹ ਵੀ ਸੀ, ਉਹਦੀਆਂ ਵੀ ਫੌਜਾਂ ਸੀ। ਇੱਥੇ ਕਿਹਾ ਜਾਂਦਾ ਮਹਾਰਾਜ ਜੀ ਤੋਂ ਬਰਾੜ ਸਿੱਖਾਂ ਨੇ ਤਨਖਾਹਾਂ ਮੰਗੀਆਂ। ਇਹ ਵੀ ਇਤਿਹਾਸਕਾਰ ਕਈ ਦੱਸਦੇ ਆ ਵੀ ਉਹਨਾਂ ਨੇ ਮਹਾਰਾਜ ਜੀ ਦੇ ਘੋੜੇ ਦੀ ਲਗਾਮ ਫੜ ਲਈ ਸੀ, ਆਖਿਆ ਕਿ ਸਾਨੂੰ ਪਹਿਲਾਂ ਤਨਖਾਹਾਂ ਦਿਓ, ਫੇਰ ਹੀ ਤੁਹਾਨੂੰ ਅੱਗੇ ਜਾਣ ਦੇਵਾਂਗੇ। ਦੇਖੋ ਜੀ, ਮਾਇਆ ਦੀ ਹਰ ਬੰਦੇ ਨੂੰ ਲੋੜ ਹੁੰਦੀ ਆ। ਉਹ ਤਨਖਾਹੀਏ ਸਿੱਖ ਸੀਗੇ, ਉਹਨਾਂ ਨੇ ਆਪਣੇ ਘਰ ਪਰਿਵਾਰ ਦਾ ਗੁਜ਼ਾਰਾ ਵੀ ਕਰਨਾ ਸੀ। ਇਸ ਕਰਕੇ ਭਾਵੇਂ ਉਹਨਾਂ ਨੇ ਤਨਖਾਹਾਂ ਮੰਗੀਆਂ, ਪਰ ਗੁਰੂ ਮਹਾਰਾਜ ਸੱਚੇ ਪਾਤਸ਼ਾਹ ਜੀ ਵੀ ਜਾਣਦੇ ਸੀਗੇ ਕਿ ਹਰ ਇੱਕ ਸਿੱਖ ਨੂੰ ਮਾਇਆ ਦੀ ਲੋੜ ਆ। ਦੇਖੋ ਜੀ, ਗੁਰੂ ਮਹਾਰਾਜ ਖਾਲਸੇ ਦੇ ਕਲਗੀਧਰ ਪਿਤਾ ਜੀ ਹਨ। ਮਹਾਰਾਜ ਨੂੰ ਸਭ ਪਤਾ ਕਿਹੜੇ ਸਿੰਘ ਨੂੰ ਕਿਹੜੀ ਚੀਜ਼ ਦੀ ਜ਼ਰੂਰਤ ਆ। ਜਿਸ ਤਰ੍ਹਾਂ ਪਿਤਾ ਜੀ ਆਪਣੇ ਬੱਚਿਆਂ ਦਾ ਖਿਆਲ ਰੱਖਦੇ ਆ, ਹਰ ਪਿਤਾ ਆਪਣੇ ਬੱਚਿਆਂ ਦੀਆਂ ਰੀਝਾਂ ਇੱਛਾਵਾਂ ਪੂਰੀਆਂ ਕਰਦੇ ਆ, ਮਹਾਰਾਜ ਵੀ ਸਭ ਨੂੰ ਖੁਸ਼ੀਆਂ ਦਿੰਦੇ ਹੁੰਦੇ ਸੀ। ਤਾਂ ਉਦੋਂ ਸਮਾਂ ਹੀ ਇੱਦਾਂ ਦਾ ਬਣ ਗਿਆ ਸੀਗਾ, ਮਹਾਰਾਜ ਕੁਝ ਸਮਾਂ ਤਨਖਾਹਾਂ ਦੇ ਨਾ ਸਕੇ ਇਹਨਾਂ ਬਰਾੜਾਂ ਨੂੰ, ਫਿਰ ਇਹਨਾਂ ਨੇ ਮਹਾਰਾਜ ਤੋਂ ਤਨਖਾਹਾਂ ਮੰਗ ਲਈਆਂ। ਉਦੋਂ ਫਿਰ ਗੁਰੂ ਸਾਹਿਬ ਜੀ ਨੇ ਇਹਨਾਂ ਦੀ ਇਹ ਵੀ ਇੱਛਾ ਪੂਰੀ ਕਰ ਦਿੱਤੀ ਸੀ। ਇਹਨਾਂ ਬਰਾੜਾਂ ਨੇ ਤਨਖਾਹਾਂ ਮੰਗੀਆਂ, ਫੇਰ ਹੀ ਸਾਨੂੰ ਇੱਥੋਂ ਇਤਿਹਾਸ ਵਿੱਚੋਂ ਪਤਾ ਲੱਗਿਆ ਕਿ 96 ਕਰੋੜ ਖਾਲਸੇ ਬਾਰੇ ਮਹਾਰਾਜ ਨੇ ਭਵਿੱਖ ਵਾਕ ਵੀ ਕਹਿ ਦਿੱਤੇ, ਉੱਥੇ ਬਚਨ ਵੀ ਕਹਿ ਦਿੱਤੇ ਮਹਾਰਾਜ ਨੇ। ਗੱਲ ਤਾਂ ਗੁਰੂ ਤੇ ਭਰੋਸੇ ਦੀ ਆ, ਮਹਾਰਾਜ ਨੇ ਤਾਂ ਸਾਡੀਆਂ ਝੋਲੀਆਂ ਭਰ ਹੀ ਦੇਣੀਆਂ ਹੁੰਦੀਆਂ। ਇਹ ਸੂਰਜ ਪ੍ਰਕਾਸ਼ ਗ੍ਰੰਥ ਵਿੱਚ ਕਥਾ ਆਉਂਦੀ ਆ। ਉਦੋਂ ਫਿਰ ਇਹ ਸਾਰੇ ਬਰਾੜ ਸਿੱਖ ਕਹਿਣ ਲੱਗੇ ਆਪਸ ਵਿੱਚ, ਮਿਲ ਆਪਸ ਮੈਂ ਮੂਰਖ ਭਾਖੇ, ਚਾਕਰ ਜੇ ਬਰਾੜ ਗੁਰ ਰਾਖੇ। ਕਹਿੰਦੇ ਆਪਾਂ ਗੁਰੂ ਤੋਂ ਆਪਦੀ ਤਨਖਾਹ ਕਿਉਂ ਨਹੀਂ ਲੈਂਦੇ? ਇਹ ਕਠੋਰ ਬਣੇ ਤੋਂ ਬਿਨਾਂ ਗੁਰੂ ਨੇ ਆਪਾਂ ਨੂੰ ਤਨਖਾਹ ਨਹੀਂ ਦੇਣੀ।
ਕੁਝ ਕਹਿਣ ਲੱਗੇ, ਦੇਖੋ ਜੀ, ਗੁਰੂ ਜੀ ਦੇ ਕੋਲ ਅਜੇ ਧਨ ਨਹੀਂ ਹੈਗਾ, ਆਪਾਂ ਕਿਵੇਂ ਲੈਣ ਦੀ ਆਸ ਕਰ ਸਕਦੇ ਹਾਂ? ਪਰ ਕਈ ਕਹਿੰਦੇ ਜਦੋਂ ਕਿਸੇ ਸਥਾਨ ਤੇ ਆ ਕੇ ਗੁਰੂ ਜੀ ਰੁਕਣਗੇ, ਵੱਡੀ ਸੰਗਤ ਆ ਕੇ ਉਹਨਾਂ ਨੂੰ ਦਰਸ਼ਨ ਕਰੂਗੀ, ਫਿਰ ਜਿਹੜਾ ਵੀ ਚੜ੍ਹਾਵਾ ਹੋਵੇਗਾ ਉਹ ਗੁਰੂ ਮਹਾਰਾਜ ਸਾਨੂੰ ਦੇ ਦੇਣਗੇ, ਆਪਾਂ ਸਬਰ ਕਰ ਲਈਏ। ਪਰ ਕੁਝ ਬਰਾੜ ਕਹਿਣ ਲੱਗੇ, ਨਹੀਂ, ਇਸ ਤਰ੍ਹਾਂ ਨਹੀਂ, ਆਪਾਂ ਚਲੋ ਚੱਲ ਕੇ ਗੁਰੂ ਤੋਂ ਤਨਖਾਹ ਲਈਏ ਆਪਦੀ, ਕਿਉਂਕਿ ਸਾਡੀ ਮਿਹਨਤ ਆ। ਅਬ ਤੋ ਇਹਾਂ ਖਰੇ ਕਰ ਲੇਹੇ, ਲੀਏ ਬਿਨਾ ਨਾ ਚਲਵੇ ਦੇਹੇ। ਇਹ ਸਾਰਾ ਜੱਗ ਜਾਣਦਾ ਗੁਰੂ ਮਹਾਰਾਜ ਸੱਚੇ ਪਾਤਸ਼ਾਹ ਜੀ ਜਿਹੜੇ ਆ ਕਿਸੇ ਦਾ 1 ਰੁਪਈਆ ਨਹੀਂ ਰੱਖਦੇ। ਪਰ ਇਹ ਬਰਾੜ ਕਹਿੰਦੇ ਅਸੀਂ ਤਾਂ ਗੁਰੂ ਨੂੰ ਇੱਥੇ ਹੀ ਖੜਾ ਕਰ ਲੈਣਾ, ਤਨਖਾਹ ਲੈਣ ਤੋਂ ਬਿਨਾਂ ਅੱਗੇ ਨਹੀਂ ਜਾਣ ਦੇਣਾ, ਇੱਥੇ ਹੀ ਰੋਕ ਲੈਣਾ। ਇਵੇਂ ਮੂਰਖਾਂ ਨੇ ਮਿਲ ਕੇ ਸਲਾਹ ਕੀਤੀ ਆ, ਮਹਾਰਾਜ ਦੀ ਮਹਿਮਾ ਨੂੰ ਨਹੀਂ ਸਮਝਿਆ। ਭਾਈ ਦਾਨ ਸਿੰਘ ਜੀ ਨੇ ਹਟਾਇਆ, ਤਨਖਾਹ ਨਾ ਲਓ, ਬੁਰਾ ਹੋ ਜਾਊਗਾ। ਫਿਰ ਕਹਿੰਦੇ ਨਹੀਂ ਜੀ, ਸਾਨੂੰ ਲੋੜ ਆ ਪੈਸੇ ਦੀ। ਭਾਈ ਦਾਨ ਸਿੰਘ ਵਾਰ-ਵਾਰ ਕਹਿੰਦੇ ਆ, ਸਤਿਗੁਰੂ ਜੀ ਤਨਖਾਹ ਦੇ ਦੇਣਗੇ, ਰੱਖਦੇ ਨਹੀਂ, ਸ਼ਾਂਤੀ ਨਾਲ ਲੈ ਲਓ, ਮਾੜੀ ਗੱਲ ਕੋਈ ਨਾ ਮੂੰਹੋਂ ਕਹੋ। ਦਾਨ ਸਿੰਘ ਤੇ ਸੁਣ ਬੈਰਾੜ, ਨਹਿ ਮਾਨੇ ਚੈ ਕਰਨ ਵਿਗਾੜ। ਭਾਈ ਦਾਨ ਸਿੰਘ ਜੀ ਦੇ ਪਾਸੋਂ ਸੁਣ ਕੇ ਬਰਾੜ ਮੰਨੇ ਨਹੀਂ, ਉਹ ਹੁਣ ਤਨਖਾਹ ਲੈ ਕੇ ਹੀ ਹਟਣਾ ਚਾਹੁੰਦੇ ਸੀ। ਕਹਿੰਦੇ ਨਹੀਂ, ਅਸੀਂ ਤਾਂ ਗੁਰੂ ਤੋਂ ਪੈਸੇ ਮੰਗਾਂਗੇ ਹੀ ਮੰਗਾਂਗੇ। ਫਿਰ ਸੰਗਤ ਜੀ ਸਲਾਹ ਕਰਕੇ ਇਕੱਠੇ ਹੋ ਕੇ ਘੋੜੇ ਛੱਡ ਕੇ ਗੁਰੂ ਮਹਾਰਾਜ ਦੇ ਅੱਗੇ ਚਲੇ ਗਏ ਆ। ਸਾਰੇ ਜਾ ਕੇ ਗੁਰੂ ਜੀ ਦੇ ਅੱਗੇ ਖੜੇ ਹੋ ਕੇ ਕਹਿਣ ਲੱਗੇ, ਸਾਨੂੰ ਸਾਰਿਆਂ ਨੂੰ ਤਨਖਾਹ ਦਿਓ। ਸਾਰੇ ਇਸ ਤਰ੍ਹਾਂ ਮਹਾਰਾਜ ਸੱਚੇ ਪਾਤਸ਼ਾਹ ਜੀ ਨੂੰ ਵਾਰ-ਵਾਰ ਕਹਿੰਦੇ ਆ। ਗੁਰੂ ਜੀ ਦੇ ਘੋੜੇ ਦੀ ਬਾਂਗ ਫੜ ਕੇ ਵਿਗੜ ਗਏ ਆ। ਵਿਗਰੇ ਬਰਿੰਦ ਬਰਾੜ ਜੜ, ਗੁਰ ਹੈ ਕੀ ਗੈ ਬਾਗ, ਖਰੇ ਭਏ ਬੋਲੇ ਬੇਮੁਖ ਜਿਨ ਕੇ ਸ਼ੁਭ ਨੈ ਭਾਗ। ਇਵੇਂ ਹੁਣ ਇਹਨਾਂ ਦੀ ਕਿਸਮਤ ਮਾੜੀ ਸੀ ਜਿਨ੍ਹਾਂ ਨੇ ਇਹ ਕਰਮ ਕਵੀ ਸੰਤੋਖ ਸਿੰਘ ਜੀ ਕਰ ਦਿੱਤਾ ਸੀਗਾ। ਕਹਿੰਦੇ ਸਾਡੀ ਤਨਖਾਹ ਦਿਓ, ਫਿਰ ਚੱਲ ਕੇ ਅੱਗੇ ਜਾਓ। ਕਈ ਮਹੀਨੇ ਤੁਹਾਡੀ ਨੌਕਰੀ ਕੀਤੀ ਆ, ਹਜੇ ਤੱਕ ਤੁਸੀਂ ਕੋਈ ਪੈਸਾ ਨਹੀਂ ਦਿੱਤਾ ਸਾਨੂੰ। ਅਸੀਂ ਪੈਸੇ ਆਪਦੇ ਘਰੇ ਭੇਜਣੇ ਆ, ਸਾਡਾ ਪਰਿਵਾਰ ਉਡੀਕ ਰਿਹਾ, ਇਸ ਕਰਕੇ ਅਸੀਂ ਕਮਾਵਾਂਗੇ, ਫਿਰ ਉਹ ਰੋਟੀ ਖਾਣਗੇ, ਫਿਰ ਉਹ ਪ੍ਰਸ਼ਾਦਾ ਛਕਣਗੇ। ਸੁਣ ਕੇ ਮਹਾਰਾਜ ਕਹਿੰਦੇ ਛੇਤੀ ਨਾ ਕਰੋ, ਦਿਹਾੜੀ ਦਿਹਾੜੀ ਦਾ ਤੁਹਾਨੂੰ ਧਨ ਦਿੱਤਾ ਜਾਵੇਗਾ, ਘਰ ਨੂੰ ਵੀ ਭੇਜ ਦਿਓ, ਥੋੜ੍ਹਾ ਜਿਹਾ ਸਬਰ ਕਰੋ, ਅੱਗੇ ਜਾ ਕੇ ਜਿੱਥੇ ਸਾਡਾ ਡੇਰਾ ਹੋਊਗਾ ਉੱਥੇ ਤੁਹਾਨੂੰ ਤੁਹਾਡਾ ਧਨ ਮਿਲ ਜਾਵੇਗਾ। ਜਦੋਂ ਫਿਰ ਬਰਾੜ ਜਿੱਦ ਕਰਨ ਲੱਗੇ ਵੀ ਮਹਾਰਾਜ ਤੁਸੀਂ ਪਹਿਲਾਂ ਵੀ ਕਿਹਾ ਸੀ ਤਨਖਾਹ ਜਲਦ ਹੀ ਮਿਲ ਜਾਵੇਗੀ, ਕਿਰਪਾ ਕਰੋ ਹੁਣ। ਫਿਰ ਗੁਰੂ ਜੀ ਨੇ bhai daya singh ji ਨੂੰ, ਭਾਈ ਧਰਮ ਸਿੰਘ ਜੀ ਨੂੰ ਆਪਣੇ ਕੋਲ ਬੁਲਾਇਆ। ਗੁਰਦੁਆਰਾ ਸੰਗਤ ਸਾਹਿਬ ਜੀ ਤੋਂ 3 ਕਿਲੋਮੀਟਰ ਦੀ ਦੂਰੀ ਤੇ ਜਿੱਥੇ ਅੱਜ ਗੁਰਦੁਆਰਾ ਮਾਲ ਟੇਕੜੀ ਸਾਹਿਬ ਬਣਿਆ ਹੋਇਆ, ਉੱਥੇ bhai daya singh ji ਨੂੰ ਮਹਾਰਾਜ ਨੇ ਭੇਜਿਆ।
ਗੁਰੂ ਜੀ ਨੇ ਭਾਈ ਦਇਆ ਸਿੰਘ, ਭਾਈ ਧਰਮ ਸਿੰਘ ਜੀ ਨੂੰ ਹੁਕਮ ਕੀਤਾ, ਸੁਨੋ ਖਾਲਸਾ ਬਾਤ ਹਮਾਰੀ, ਮਾਲ ਟੇਕੜੀ ਥੇ ਜੋ ਭਾਰੀ, ਤੈਂ ਥੈ ਜਾਵੋ ਦੇਰ ਨ ਲਾਵੋ, ਇਹ ਬਿਧ ਹਮਰੋ ਹੁਕਮ ਬਜਾਵੋ। ਦਿਓ ਪਤਾ ਤਿਹ ਜਾਏ ਉਖਾੜੋ, ਪੰਜ ਹੱਥ ਖੋਦੋ ਦੇਰ ਨ ਵਾਰੋ। ਗੁਰੂ ਜੀ ਨੇ ਫਿਰ ਅੱਗੇ ਫਰਮਾਇਆ, ਤੈ ਠੈ ਹਮਰੋ ਇਹ ਖਜ਼ਾਨਾ, ਦਿਓ ਹੁਕਮ ਇਦ ਬਿਧ ਗੁਣ ਖਾਨਾ। ਮਹਾਰਾਜ ਜੀ ਨੇ ਭਾਈ ਦਇਆ ਸਿੰਘ, ਭਾਈ ਧਰਮ ਸਿੰਘ ਜੀ ਦੀ ਇਹ ਡਿਊਟੀ ਲਾਈ ਕਿ ਆਹ ਫਲਾਣੀ ਜਗ੍ਹਾ ਤੇ ਜਾਓ ਜਿੱਥੇ ਗੁਰਦੁਆਰਾ ਮਾਲ ਟੇਕੜੀ ਸਾਹਿਬ ਬਣਿਆ ਹੋਇਆ, ਤੇ ਉੱਥੋਂ ਆਹ ਖਜ਼ਾਨਾ ਕੱਢ ਕੇ ਲਿਆਓ। ਇਹਨਾਂ ਨੂੰ ਆਪਾਂ ਜਿਹੜੇ ਬਰਾੜ ਸਿੱਖ ਤਨਖਾਹਾਂ ਮੰਗਦੇ ਆ, ਆਪਾਂ ਇਹਨਾਂ ਨੂੰ ਤਨਖਾਹਾਂ ਦਈਏ। ਇਸ ਤਰ੍ਹਾਂ ਫਿਰ ਗੁਰੂ ਜੀ ਦਾ ਹੁਕਮ ਬਜਾ ਕੇ ਸਿੰਘ ਸਾਹਿਬਾਨ ਉੱਥੇ ਗਏ ਆ ਤੇ ਬਹੁਤ ਸਾਰਾ ਖਜ਼ਾਨਾ ਗੁਰੂ ਜੀ ਦੇ ਦੱਸੇ ਮੁਤਾਬਕ ਲਿਆਂਦਾ ਗਿਆ। ਗੁਰਮੁਖ ਪਿਆਰਿਓ, ਇਹ ਖੱਚਰਾਂ ਦੇ ਉੱਪਰ ਲੱਦ ਕੇ ਲਿਆਂਦਾ ਗਿਆ। ਜਦੋਂ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਅੱਗੇ ਖਜ਼ਾਨਾ ਖੋਲ੍ਹਿਆ ਤਾਂ ਸਤਿਗੁਰੂ ਮਹਾਰਾਜ ਜੀ ਨੇ ਜਦੋਂ ਕਿਹਾ, ਇਹ ਬੋਰੀਆਂ ਦਾ ਮੂੰਹ ਖੋਲ੍ਹੋ ਤੇ ਸਾਰੇ ਬਰਾੜਾਂ ਨੂੰ ਹੁਣ ਕਹੋ ਤਨਖਾਹ ਜਿਹੜੀ ਆਪਦੀ ਬਣਦੀ ਆ ਇਹ ਆ ਕੇ ਲੈ ਲਓ। ਆਪਣੇ ਨਿਕਟ ਲਗਾਇਓ ਢੇਰ। ਉੱਥੇ ਢੇਰ ਲੱਗ ਗਿਆ ਵੱਡਾ ਸਾਰਾ। ਅੱਧੀਆਂ ਉਹਦੇ ਵਿੱਚ ਮੋਹਰਾਂ ਸੀਗੀਆਂ ਸੋਨੇ ਦੀਆਂ, ਅੱਧੇ ਚਾਂਦੀ ਦੇ ਰੁਪਈਏ ਸੀ। ਤੇ ਇਤਨੇ ਮੈਂ ਬੁਲਾਏ ਕਰ ਲਿਆਏ, ਕਰ ਪੰਕਤ ਬੈਰਾੜ ਬਿਠਾਏ। ਬਰਾੜਾਂ ਨੂੰ ਬੁਲਾ ਲਿਆ, ਪੰਗਤ ਵਿੱਚ ਬਿਠਾ ਲਿਆ। ਮਹਾਰਾਜ ਨੇ ਸਾਰਿਆਂ ਦਾ ਹਿਸਾਬ ਕੀਤਾ। ਲਿਹੋ ਚਾਕਰੀ ਲੇਖਾ ਕਰ ਕਰ। ਮਹਾਰਾਜ ਨੇ ਆਖਿਆ, ਲਓ ਵੀ ਆਪਦੀ ਤਨਖਾਹ ਲੈ ਲਓ। ਗੁਰੂ ਮਹਾਰਾਜ ਨੇ ਢਾਲਾਂ ਭਰ ਭਰ ਕੇ ਇੱਥੇ ਖਜ਼ਾਨਾ ਤਨਖਾਹਾਂ ਦੇ ਰੂਪ ਦੇ ਵਿੱਚ ਇਹਨਾਂ ਨੂੰ ਬਰਾੜਾਂ ਨੂੰ ਦਿੱਤਾ। ਜਿਸ ਜਿਸ ਕਿਸੇ ਕੋਲ, ਸਿੱਖ ਕੋਲ, ਸਿੰਘ ਕੋਲ ਘੋੜਾ ਸੀਗਾ, ਉਹਨੂੰ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ 2 ਢਾਲਾਂ ਦਿੱਤੀਆਂ, ਇੱਕ ਘੋੜੇ ਦਾ ਖਰਚਾ ਵੀ ਦਿੱਤਾ। ਜਿਹੜੀ ਢਾਲ ਦੇ ਨਾਲ ਮਹਾਰਾਜ ਨੇ ਮੋਹਰਾਂ ਵੰਡੀਆਂ ਸੀ, ਸੋਨੇ ਦੀਆਂ ਤਨਖਾਹਾਂ ਵੰਡੀਆਂ ਸੀ, ਉਹ ਇਤਿਹਾਸਕ ਢਾਲ ਅੱਜ ਉਹਦੇ ਦਰਸ਼ਨ ਵੀ ਕਰਵਾਏ ਜਾਂਦੇ ਹਜੂਰ ਸਾਹਿਬ ਗੁਰੂ ਘਰ ਦੇ ਵਿੱਚ, ਵੀ ਇਹ ਢਾਲ ਉਹੀ ਇਤਿਹਾਸਕ ਢਾਲ ਆ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ, ਜਿਨ੍ਹਾਂ ਨੇ ਤਨਖਾਹਾਂ ਵੰਡੀਆਂ ਸੀ, ਸੋਨੇ ਦੀਆਂ ਮੋਹਰਾਂ ਬਰਾੜਾਂ ਨੂੰ ਵੰਡੀਆਂ ਸੀ। ਇੱਥੇ ਮੈਂ ਦੱਸਣਾ ਚਾਹੁੰਦਾ, ਗੁਰੂ ਜੀ ਨੇ ਮਹਾਰਾਜ ਨੇ ਕੇਵਲ ਸਿੱਖਾਂ ਨੂੰ ਹੀ ਨਹੀਂ, ਬਰਾੜਾਂ ਨੂੰ ਹੀ ਨਹੀਂ, ਬਹਾਦਰ ਸ਼ਾਹ ਦੀ ਸੈਨਾ ਨੂੰ ਵੀ ਤਨਖਾਹਾਂ ਦਿੱਤੀਆਂ ਸੀ। ਕਿਉਂਕਿ ਬਹਾਦਰ ਸ਼ਾਹ ਇੱਥੋਂ ਕਹਿਣ ਲੱਗਾ, ਗੁਰੂ ਜੀ ਮੈਂ ਵਾਪਸ ਜਾਣਾ ਚਾਹੁੰਦਾ, ਮੈਂ ਵੀ ਆਪਦੀ ਫੌਜ ਨੂੰ ਤਨਖਾਹਾਂ ਦੇਣੀਆਂ, ਉਹ ਵੀ ਤਨਖਾਹਾਂ ਮੰਗਦੇ ਆ। ਗੁਰੂ ਸਾਹਿਬ ਜੀ ਨੇ ਦੇਖੋ ਕਿੱਡੀ ਕਿਰਪਾ ਕੀਤੀ, ਜਿੱਥੇ ਆਪਣੇ ਸਿੱਖਾਂ ਨੂੰ, ਸਿੰਘਾਂ ਨੂੰ ਇਹ ਤਨਖਾਹ ਦਿੱਤੀ ਆ, ਉੱਥੇ ਮਹਾਰਾਜ ਨੇ ਬਹਾਦਰ ਸ਼ਾਹ ਦੀ ਸੈਨਾ ਨੂੰ ਵੀ ਤਨਖਾਹ ਦਿੱਤੀ। ਇੰਨਾ ਖਜ਼ਾਨਾ ਸੀਗਾ ਉੱਥੇ, ਤੁਸੀਂ ਹਿਸਾਬ ਲਾ ਲਓ। ਉਹਨਾਂ ਨੂੰ ਜਦੋਂ ਸਭ ਕੁਝ ਦੇ ਦਿੱਤਾ ਤਾਂ ਉੱਥੇ ਭਾਈ ਦਾਨ ਸਿੰਘ ਜੀ ਜਿਹੜੇ ਸੀਗੇ, ਉਹ ਮਾਲਵੇ ਦੇ ਰਹਿਣ ਵਾਲੇ ਸੀ, ਬਠਿੰਡੇ ਵਾਲੇ ਪਾਸਿਓਂ। ਉਹਨਾਂ ਨੂੰ ਮਹਾਰਾਜ ਜੀ ਨੇ ਕਿਹਾ ਵੀ ਤੁਸੀਂ ਵੀ ਮੰਗੋ, ਕੀ ਮੰਗਦੇ ਹੋ, ਕਿਉਂਕਿ ਉਹ ਸਾਰੀ ਸੈਨਾ ਦੇ ਮੁਖੀ ਸੀਗੇ।
ਜਦੋਂ ਭਾਈ ਦਾਨ ਸਿੰਘ ਜੀ ਜਿਹੜੇ ਜਥੇਦਾਰ ਸੀਗੇ ਫੌਜਾਂ ਦੇ, ਕਿਉਂਕਿ ਉਹਨਾਂ ਦੀ ਤਨਖਾਹ ਵੀ ਵੱਧ ਹੋਣੀ ਸੀ ਦੂਜਿਆਂ ਨਾਲੋਂ, ਮਹਾਰਾਜ ਨੇ ਆਖਿਆ ਤੁਸੀਂ ਵੀ ਮੰਗੋ ਭਾਈ, ਕੀ ਮੰਗਦੇ ਹੋ? ਤਾਂ ਇਹ ਸੁਣ ਕੇ ਭਾਈ ਦਾਨ ਸਿੰਘ ਜੀ ਨੇ ਹੱਥ ਜੋੜ ਕੇ ਕਿਹਾ, ਸੁਣ ਕੇ ਦਾਨ ਸਿੰਘ ਕਰ ਜੋਰੇ, ਦੂਧ ਪੂਤ ਧਨ ਸਭ ਕਰ ਮੋਰੇ। ਮਹਾਰਾਜ ਮੇਰੇ ਘਰੇ ਦੁੱਧ ਪੁੱਤ ਪੈਸਾ ਸਭ ਕੁਝ ਘਰ ਵਿੱਚ ਆ, ਤੁਹਾਡਾ ਹੀ ਦਿੱਤਾ ਹੋਇਆ। ਕਿਰਪਾ ਕਰੋ ਸਿੱਖੀ ਮੁਝ ਦੀਜੈ, ਆਪਣੋ ਜਾਨ ਬਖਸ਼ ਕਰ ਲੀਜੈ। ਕਿਰਪਾ ਕਰਕੇ ਮੈਨੂੰ ਜੇ ਦੇਣਾ ਨਾ, ਸਿੱਖੀ ਦੀ ਦਾਤ ਦਿਓ, ਸਿਦਕ ਬਖਸ਼ੋ, ਆਪਣਾ ਬਣਾ ਲਓ, ਆਪਣਾ ਜਾਣ ਕੇ ਬਖਸ਼ ਲਓ। ਮਹਾਰਾਜ ਨੇ ਕਿਹਾ ਜਿਵੇਂ Brara ਨੇ ਭਾਈ ਤਨਖਾਹਾਂ ਮੰਗੀਆਂ, ਤੈਨੂੰ ਵੀ ਆਪਦੇ ਭਰਾਵਾਂ ਨਾਲ ਰਲ ਜਾਣਾ ਚਾਹੀਦਾ। ਉਵੇਂ ਹੀ ਜਿਨ੍ਹਾਂ ਨੇ ਜਿਵੇਂ ਕੀਤੀ ਆ ਤੈਨੂੰ ਵੀ ਉਵੇਂ ਕਰਨਾ ਬਣਦਾ। ਇਸ ਕਰਕੇ ਆਪਣੇ ਭਰਾ ਦੇ ਨਾਲੋਂ, ਇਹਨਾਂ ਨਾਲੋਂ, ਭਰਾਵਾਂ ਨਾਲੋਂ, ਬਰਾੜਾਂ ਨਾਲੋਂ ਨਾ ਵਿਛੜੋ। ਜਿਵੇਂ ਤੇਰੇ ਸਕੇ ਸਾਰੇ ਭਰਾ ਕਰੀ ਜਾਂਦੇ ਆ, ਉਵੇਂ ਤੈਨੂੰ ਕਰਨਾ ਬਣਦਾ। ਤੂੰ ਇਹਨਾਂ ਨੂੰ ਵੱਖ ਕਾਹਤੋਂ ਹੋ ਰਿਹਾ? ਦਾਨ ਸਿੰਘ ਕੈ ਕਿਰਪਾ ਕਰੀਜੈ, ਇਨਕੇ ਸਾਥ ਨਾ ਮੋਹਿ ਮਿਲੀਜੈ। ਕਹਿਣ ਲੱਗੇ ਮਹਾਰਾਜ ਇਹ ਤਾਂ ਭੁੱਲੇ ਹੋਏ ਆ, ਇਹ ਆਪ ਜੀ ਦੀ ਮਹਿਮਾ ਨੂੰ ਨਹੀਂ ਜਾਣਦੇ, ਕਿਰਪਾ ਕਰੋ ਇਹਨਾਂ ਦੇ ਨਾਲ ਮੈਨੂੰ ਨਾ ਮਿਲਾਓ, ਸਭ ਕੁਝ ਮੇਰੇ ਘਰ ਵਿੱਚ ਆ, ਮੈਨੂੰ ਸਿੱਖੀ ਬਖਸ਼ੋ। ਮਹਾਰਾਜ ਸੱਚੇ ਪਾਤਸ਼ਾਹ ਜੀ ਪ੍ਰਸੰਨ ਹੋ ਗਏ। ਕਹਿੰਦੇ ਸੁਨ ਪ੍ਰਸੰਨ ਹੈ ਕਰ ਗੁਰ ਭਾਖਿਓ, ਸਿੱਖੀ ਕੋ ਬੀਰਜ ਤੈ ਰਾਖਿਓ। ਤੁਸੀਂ ਤਾਂ ਬਰਾੜਾਂ ਵਿੱਚ ਸਿੱਖੀ ਦਾ ਬੀਜ ਰੱਖ ਲਿਆ ਭਾਈ ਦਾਨ ਸਿੰਘ ਜੀ, ਇਸ ਕਰਕੇ ਇਹ ਤੁਹਾਡੇ ਕਰਕੇ ਹੀ ਸਿੱਖੀ ਆ ਜਿਹੜੀ ਇਹ ਦੇਸ਼ਾਂ ਦੇ ਵਿੱਚ, ਪ੍ਰਦੇਸ਼ਾਂ ਦੇ ਵਿੱਚ ਦਿਨ ਰਾਤ ਵਧੇਗੀ। ਤੂੰ ਮਾਲਵੇ ਦੇਸ਼ ਦਾ ਭਲਾ ਕੀਤਾ ਤੇ ਭਲੋ ਦੇਸ਼ ਜੰਗਲ ਕੋ ਕਰਿਓ। ਇਹ ਮਾਲਵਾ ਜਿਹੜਾ ਜੰਗਲ ਦਾ ਇਲਾਕਾ ਹੁੰਦਾ ਸੀ, ਇੱਥੇ ਬਹੁਤ ਵੱਡੇ ਵੱਡੇ ਰੁੱਖ ਹੁੰਦੇ ਸੀ, ਜੰਗਲ ਹੁੰਦੇ ਸੀਗੇ, ਇਹਨੂੰ ਜੰਗਲੀ ਇਲਾਕਾ ਕਿਹਾ ਜਾਂਦਾ ਸੀ। ਤਾਂ ਕਰਕੇ ਮਹਾਰਾਜ ਕਹਿੰਦੇ ਤੁਸੀਂ ਤਾਂ ਮਾਲਵੇ ਦੇਸ਼ ਦਾ ਭਲਾ ਕਰ ਦਿੱਤਾ, ਵੱਡਾ ਉਪਕਾਰ ਕਰ ਲਿਆ ਭਾਈ ਦਾਨ ਸਿੰਘ ਜੀ। ਦੇਖੋ ਜੀ, ਜਿਵੇਂ ਸਾਰੇ ਮਾਝੇ ਦੀ ਵਡਿਆਈ ਭਾਈ ਮਹਾਂ ਸਿੰਘ ਜੀ ਨੇ ਰੱਖੀ ਸੀ ਨਾ, ਉਸ ਪ੍ਰਕਾਰ ਮਾਲਵੇ ਦੇਸ਼ ਦੀ ਇੱਜ਼ਤ ਭਾਈ ਦਾਨ ਸਿੰਘ ਜੀ ਨੇ ਰੱਖੀ ਆ। ਜਿਮ ਸਭ ਮਾਝੇ ਕੀ ਵਡਿਆਈ, ਮਹਾਂ ਸਿੰਘ ਨੇ ਰਾਖ ਦਿਖਾਈ, ਦੇਸ਼ ਮਾਲਵੇ ਕੀ ਅਬ ਰਾਖੀ, ਉਪਜੇ ਸਿੱਖੀ ਕੇ ਅਵਲਾਖੀ। ਇਸ ਤਰ੍ਹਾਂ ਫਿਰ ਭਾਈ ਦਾਨ ਸਿੰਘ ਜੀ ਨੇ ਮਾਲਵੇ ਦੀ ਇੱਜ਼ਤ ਰੱਖੀ ਸੀ। ਜੇ ਮਾਲਵੇ ਵਿੱਚ ਅੱਜ ਸਿੱਖੀ ਦਾ ਬੀਜ ਹਰਾ ਹੋ ਰਿਹਾ, ਉਹ ਭਾਈ ਦਾਨ ਸਿੰਘ ਜੀ ਕਰਕੇ ਹੀ ਆ। ਮਹਾਰਾਜ ਨੇ ਭਾਈ ਦਾਨ ਸਿੰਘ ਜੀ ਨੂੰ ਆਖਿਆ, ਕੇਸ ਨਹੀਂ ਕਟਾਉਣੇ, ਕੇਸ ਰੱਖੋ, ਅੰਮ੍ਰਿਤ ਛਕੋ, ਸਿੰਘ ਸਜੋ। ਇਸ ਦਾ ਕਾਰਨ ਇਹ ਆ, ਦਾਨ ਸਿੰਘ ਸੁਨ ਕਾਰਨ ਜਾਂ ਕੋ, ਹੇਰੇ ਪਰਿਓ ਨਰਕ ਸਿੱਖ ਜਾਕੋ। ਜੇ ਅਸੀਂ ਆਪਣੇ ਕਿਸੇ ਸਿੱਖ ਨੂੰ ਨਰਕ ਵਿੱਚ ਪਿਆ ਦੇਖਾਂਗੇ, ਉਹ ਸਿੰਘ ਨੂੰ ਕੇਸਾਂ ਤੋਂ ਪਛਾਣ ਲਵਾਂਗੇ, ਕਸ਼ਟ ਤੋਂ ਬਚਾ ਲਾਂਗੇ। ਕੇਸਣ ਤੇ ਗਏ ਤੁਰਤ ਨਿਕਾਰੇ, ਕੇਸਾਂ ਤੋਂ ਫੜ ਕੇ ਬਾਹਰ ਕੱਢ ਲਾਂਗੇ। ਆਪਣੀ ਲੱਗੀ ਮੋਹਰ ਤੋਂ ਹੀ ਪਛਾਣ ਆ ਜਾਏਗੀ ਵੀ ਸਾਡਾ ਸਿੱਖ ਆ, ਸਾਡਾ ਸਿੰਘ ਆ। ਇਸ ਤਰ੍ਹਾਂ ਗੁਰੂ ਪਿਆਰਿਓ ਭਾਈ ਦਾਨ ਸਿੰਘ ਜੀ ਨੇ ਲਾਜ ਰੱਖ ਲਈ ਸੀਗੀ ਆਪਣੇ ਮਾਲਵੇ ਦੀ।
ਤੇ ਮਾਝੇ ਦੀ ਭਾਈ ਮਹਾਂ ਸਿੰਘ ਜੀ ਨੇ ਰੱਖ ਲਈ ਸੀ, ਉਹ ਮੁਕਤਿਆਂ ਨੇ ਰੱਖ ਲਈ ਸੀ। ਇੱਥੇ ਮੈਂ ਆਪ ਜੀ ਨੂੰ ਉਹੀ ਵਿਚਾਰ ਦੱਸਣੀ ਚਾਹੁੰਦਾ ਜਿਸ ਬਾਰੇ ਮੈਂ ਆਰੰਭ ਦੇ ਵਿੱਚ ਕਹਿ ਰਿਹਾ ਸੀ। ਸੰਗਤ ਜੀ, 96 crore khalsa. ਮਹਾਰਾਜ ਨੇ ਗੁਰਦੁਆਰਾ ਮਾਲ ਟੇਕੜੀ ਸਾਹਿਬ ਪ੍ਰਤੀ ਬਚਨ ਵੀ ਕੀਤੇ ਸੀਗੇ। ਗੁਰੂ ਜੀ ਨੇ ਆਖਿਆ ਸੀ, ਜਦੋਂ 96 crore khalsa ਸਜ ਜਾਵੇਗਾ, ਉਹ ਸਭ ਤੋਂ ਪਹਿਲਾਂ ਸਾਰੇ ਜਾਣੇ ਸਜ ਕੇ ਕਿੱਥੇ ਆਉਣਗੇ? ਸ੍ਰੀ ਹਜੂਰ ਸਾਹਿਬ ਦੀ ਧਰਤੀ ਤੇ। ਜਦੋਂ ਖਾਲਸਾ ਸਜ ਕੇ ਨੰਦੇੜ ਮਹਾਰਾਸ਼ਟਰ ਸ੍ਰੀ ਹਜੂਰ ਸਾਹਿਬ ਪਹੁੰਚ ਜਾਵੇਗਾ, ਜਿਹੜਾ ਸਾਡਾ ਤਖਤ ਵੀ ਆ, ਉੱਥੇ ਫਿਰ ਮਾਲ ਟੇਕੜੀ, ਇੱਥੇ ਮਹਾਰਾਜ ਜੀ ਨੇ ਜਿਹੜਾ ਖਜ਼ਾਨਾ ਇਹਨਾਂ ਨੂੰ ਵੰਡ ਦਿੱਤਾ ਸੀ ਨਾ, ਸਾਰੀਆਂ ਬਰਾੜ ਜਿਹੜੀਆਂ ਫੌਜਾਂ ਉਹਨਾਂ ਨੂੰ ਤੇ ਬਹਾਦਰ ਸ਼ਾਹ ਦੀਆਂ ਫੌਜਾਂ ਨੂੰ, ਬਾਕੀ ਮਹਾਰਾਜ ਨੇ ਭਾਈ ਦਇਆ ਸਿੰਘ, ਭਾਈ ਧਰਮ ਸਿੰਘ ਜੀ ਨੂੰ ਆਖਿਆ ਸੀਗਾ ਕਿ ਬਾਕੀ ਬਚਿਆ ਖਜ਼ਾਨਾ ਇੱਥੇ ਹੀ ਦੱਬ ਦਿੱਤਾ ਜਾਏ ਉਸੇ ਹੀ ਜਗ੍ਹਾ ਤੇ। ਫਿਰ ਮਹਾਰਾਜ ਨੇ ਬਚਨ ਕੀਤੇ, ਇਹ ਖਜ਼ਾਨਾ ਵੀ ਅਸੀਂ ਕੱਢਾਂਗੇ, ਸਭ ਕੁਝ ਹੋਵੇਗਾ ਆਪਣੇ ਖਾਲਸੇ ਵਾਸਤੇ। ਜਦੋਂ 96 crore khalsa ਸਿੰਘ ਸਜੇਗਾ, ਖਾਲਸਾ ਬਣ ਜਾਵੇਗਾ, ਇੱਥੇ ਹਜੂਰ ਸਾਹਿਬ ਸਾਰੇ ਆਉਣਗੇ। ਇਹ ਸਾਰੇ ਖਜ਼ਾਨੇ ਨਾਲ ਉਹਨਾਂ ਦੇ 2.5 ਦਿਨਾਂ ਦਾ ਲੰਗਰ ਚੱਲੇਗਾ, ਕਿਉਂਕਿ 96 ਕਰੋੜ ਬਹੁਤ ਹੋ ਜਾਂਦਾ ਨਾ। ਇਹ ਗੁਰੂ ਸਾਹਿਬ ਜੀ ਦੇ ਬਚਨ ਆ, ਇਹ ਸੱਚ ਹੋਣਗੇ ਹੀ ਹੋਣਗੇ। ਗੁਰਮੁਖ ਪਿਆਰਿਓ, ਇੱਕ ਇੱਕ ਜਿਹੜਾ ਸਿੰਘ ਆ 1.25 ਲੱਖ ਦੇ ਬਰਾਬਰ ਆ, ਭਾਵੇਂ ਇਹ ਵੀ ਕਿਹਾ ਜਾਂਦਾ 1.25 ਲੱਖ ਸੇ ਏਕ ਲੜਾਊਂ, ਮਹਾਰਾਜ ਦੇ ਇਹ ਵੀ ਬਚਨ ਆ। ਪਰ ਉਹ ਜਿਹੜਾ 96 ਕਰੋੜ ਦੀ ਗੱਲ ਕੀਤੀ ਮਹਾਰਾਜ ਨੇ, ਉਹ ਵਾਕਈ ਗਿਣਤੀ 96 ਕਰੋੜ ਆ। ਉਹਦੇ ਵਿੱਚ ਕੋਈ ਤਰਕ ਬੁੱਧੀ ਜਿਹੜੀ ਕੋਈ ਕਹਿ ਸਕਦੀ ਆ ਇਸ ਤਰ੍ਹਾਂ ਕਿਵੇਂ ਹੋ ਜਾਏਗਾ, ਪਰ ਮਹਾਰਾਜ ਜੀ ਕਹਿੰਦੇ ਆ, ਸਾਧ ਅਸਾਧ ਜਾਣੋ ਨਹੀਂ, ਬਾਦ ਸੁਬਾਦ ਵਿਵਾਦ। ਅਸੀਂ ਕਿਸੇ ਵਿਵਾਦਾਂ ਵਿੱਚ ਨਹੀਂ ਪੈਂਦੇ। ਜਦੋਂ ਕਲਾ ਪ੍ਰਗਟ ਹੁੰਦੀ ਆ ਨਾ, ਆਪੇ ਹੀ ਸਾਰੇ ਜਾਣ ਲੈਂਦੇ ਆ ਵੀ ਹਾਂ ਇਹ ਸੱਚ ਆ। ਗੁਰੂ ਜੀ ਕਹਿੰਦੇ ਅਸੀਂ ਕਿਸੇ ਵੀ ਵਿਵਾਦਾਂ ਵਿੱਚ ਨਹੀਂ ਪੈਂਦੇ। ਮਹਾਰਾਜ ਆਪ ਹੀ ਬਚਨ ਕਰਦੇ ਸ਼੍ਰੀ ਦਸਮ ਦੀ ਬਾਣੀ ਵਿੱਚ। ਜੇਕਰ ਕਿਸੇ ਦੇ ਮੰਨਣ ਵਿੱਚ ਇਹ ਗੱਲ ਆਉਂਦੀ ਆ ਤਾਂ ਮੰਨ ਸਕਦਾ, ਨਹੀਂ ਵੀ ਆਉਂਦੀ ਉਹਨੂੰ ਧੱਕੇ ਨਾਲ ਮਨਾਇਆ ਵੀ ਨਹੀਂ ਜਾ ਸਕਦਾ ਸੰਗਤ ਜੀ। ਪਰ ਮਹਾਰਾਜ ਨੇ ਬਚਨ ਕੀਤੇ, 96 crore khalsa ਜਦੋਂ ਪ੍ਰਗਟ ਹੋਵੇਗਾ, ਸਜ ਜਾਵੇਗਾ, ਉਦੋਂ ਹਜੂਰ ਸਾਹਿਬ ਸਾਰੇ ਜ਼ਰੂਰ ਆਉਣਗੇ। ਇੱਥੇ ਉਹਨਾਂ ਦੇ ਲੰਗਰ ਦਾ ਪ੍ਰਬੰਧ ਵੀ ਹੋਊਗਾ। ਆਹੀ ਜਿਹੜਾ ਮਾਲ ਟੇਕੜੀ ਗੁਰਦੁਆਰਾ ਸਾਹਿਬ ਦਾ ਖਜ਼ਾਨਾ, ਦੱਬਿਆ ਹੋਇਆ ਖਜ਼ਾਨਾ, ਉਦੋਂ ਉਹਨਾਂ ਦੇ ਨਾਲ ਹੀ ਇਹਦਾ ਲੰਗਰ ਚਲਾਇਆ ਜਾਣਾ ਤੇ ਇਹ ਲੰਗਰ 2.5 ਦਿਨ ਚੱਲੇਗਾ। ਤੇ ਸਾਨੂੰ ਤਰਕ ਕਰਨ ਦੇ ਨਾਲੋਂ ਇਹ ਸੋਚਣਾ ਚਾਹੀਦਾ ਵੀ ਸਾਨੂੰ ਵੀ ਜਦੋਂ ਖਾਲਸਾ ਇੰਨਾ ਸਜ ਰਿਹਾ, ਸਾਨੂੰ ਵੀ ਉਹਦਾ ਹਿੱਸਾ ਹੋਣਾ ਚਾਹੀਦਾ 96 ਕਰੋੜ ਦਾ, ਸਾਨੂੰ ਵੀ ਅੰਮ੍ਰਿਤ ਛਕਣਾ ਚਾਹੀਦਾ। ਸਾਨੂੰ ਵਿਵਾਦਾਂ ਵਿੱਚ ਨਹੀਂ ਪੈਣਾ ਚਾਹੀਦਾ, ਕਿਉਂਕਿ ਵਿਵਾਦ ਕਰਕੇ ਕੀ ਹੋਣਾ, ਕੀ ਖੱਟਣਾ, ਅਸੀਂ ਕੁਝ ਵੀ ਨਹੀਂ। ਜੇ ਅਸੀਂ ਗੁਰੂ ਵਾਲੇ ਬਣ ਜਾਂਗੇ ਫਿਰ ਬੜਾ ਕੁਝ ਖੱਟ ਲਵਾਂਗੇ।
ਕਿਉਂਕਿ ਇੱਥੇ ਗੁਰੂ ਨਾਨਕ ਸਾਹਿਬ ਜੀ ਵੀ ਆਏ ਸੀਗੇ ਪਹਿਲਾਂ ਇਹ ਅਸਥਾਨ ਤੇ। ਇੱਥੇ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਇੱਕ ਫਕੀਰ ਨੂੰ ਕਿਹਾ ਸੀ ਕਿ ਤੇਰਾ ਗੁਜ਼ਾਰਾ ਚੱਲਿਆ ਕਰੇਗਾ ਤੇ ਤੈਨੂੰ ਇੱਕ ਸੋਨੇ ਦੀ ਮੋਹਰ ਰੋਜ਼ ਮਿਲ ਜਾਇਆ ਕਰੇਗੀ। ਉਹਦੀ ਵੀ ਜਗ੍ਹਾ ਇੱਥੇ ਨਾਲ ਹੀ ਬਣੀ ਹੋਈ ਆ ਭਾਵੇਂ। ਤੇ ਗੁਰਮੁਖ ਪਿਆਰਿਓ, ਮੈਂ ਤੁਹਾਨੂੰ ਇਹ ਦੱਸਣਾ ਚਾਹੁੰਦਾ ਵੀ ਜੇ ਇਹ ਖਜ਼ਾਨਾ ਗੁਰੂ ਨਾਨਕ ਸਾਹਿਬ ਜੀ ਦੇ ਸਮੇਂ ਦਾ ਦੱਬਿਆ ਹੋਇਆ ਦਸਵੇਂ ਪਾਤਸ਼ਾਹ ਜੀ ਦੇ ਸਮੇਂ ਲੱਭ ਸਕਦਾ, ਮਿਲ ਸਕਦਾ, ਫਿਰ ਇਹ ਉਸ ਤੋਂ ਬਾਅਦ ਕਿਉਂ ਨਹੀਂ ਮਿਲ ਸਕਦਾ? ਜ਼ਰੂਰ ਮਿਲ ਸਕਦਾ ਹੈ। ਇਹ ਗੁਰੂ ਨਾਨਕ ਪਾਤਸ਼ਾਹ ਜੀ ਦੀਆਂ ਗੁੱਝੀਆਂ ਰਮਜ਼ਾਂ ਨੇ, ਕਲਗੀਧਰ ਜੀ ਦੇ ਬਚਨ ਆ, ਸਮੇਂ ਦੇ ਹਿਸਾਬ ਨਾਲ ਆਪੇ ਹੀ ਸੱਚ ਹੋ ਜਾਂਦੇ ਆ। ਅਸੀਂ ਵੇਖਦੇ ਹਾਂ ਅੱਜ ਕੱਲ੍ਹ ਜਿਹੜੇ ਗੋਰੇ ਆ ਉਹ ਵੀ ਸਿੰਘ ਸਜੀ ਜਾਂਦੇ ਆ, ਹੋਰ ਜਿਹੜੇ ਅਫਰੀਕਨ ਲੋਕ ਆ ਉਹ ਵੀ ਅੰਮ੍ਰਿਤ ਛਕ ਰਹੇ, ਆਪਣੇ ਬੱਚਿਆਂ ਦੇ ਜੂੜਾ ਕਰ ਰਹੇ ਆ, ਕੇਸ ਰੱਖ ਰਹੇ ਉਹਨਾਂ ਦੇ ਬਹੁਤ ਸ਼ੌਂਕ ਦੇ ਨਾਲ, ਕਈ ਦਸਤਾਰ ਸਜਾ ਰਹੇ ਆ। ਇਹ ਸਭ ਕੁਝ ਇੱਕ ਦਿਨ ਹੋ ਕੇ ਹੀ ਰਹੇਗਾ। ਹਾਂ, ਸਮਾਂ ਲੱਗਦਾ ਹੁੰਦਾ ਚੀਜ਼ ਨੂੰ, ਪਰ ਹੋ ਜਾਂਦਾ। ਇੱਕ ਗੁਰੂ ਘਰ ਦੇ ਵਿੱਚ ਆਪਾਂ ਕਹਿੰਦੇ ਅਰਦਾਸ ਕੀਤੀ ਸੁਣੀ ਜਾਂਦੀ ਆ। ਬਹੁਤ ਸਮੇਂ ਤੋਂ ਸੰਗਤ ਅਰਦਾਸ ਕਰ ਰਹੀ ਆ, ਰਾਜ ਕਰੇਗਾ ਖਾਲਸਾ ਕੀ ਰਹੇ ਨਾ ਕੋਏ, ਖੁਆਰ ਹੋਏ ਸਭ ਮਿਲੇਂਗੇ ਬਚੇ ਸ਼ਰਨ ਜੋ ਹੋਏ। ਤਾਂ ਇਹ ਅਰਦਾਸ ਜੇ ਤੁਹਾਨੂੰ ਯਕੀਨ ਆ ਗੁਰੂ ਤੇ, ਕਿਵੇਂ ਨਾ ਪੂਰੀ ਹੋਊਗੀ। ਇਸ ਤਰ੍ਹਾਂ ਗੁਰੂ ਮਹਾਰਾਜ ਜੀ ਨੇ 96 ਕਰੋੜ ਦਾ ਜਿਹੜਾ ਇਹ ਬਚਨ ਸੀ ਉਹ ਕੀਤਾ ਹੈ ਉੱਥੇ, ਤੇ ਸੱਚ ਹੋ ਕੇ ਰਹੇਗਾ। ਕੁਝ ਹੋਰ ਵੀ ਜੋ ਇਤਿਹਾਸਕਾਰ ਉੱਥੇ ਖੋਜ ਕਰਕੇ ਗੁਰਦੁਆਰਾ ਸਾਹਿਬ ਇਤਿਹਾਸ ਲਿਖਿਆ ਹੋਇਆ, ਉਹ ਵੀ ਆਪ ਜੀ ਸਰਵਣ ਕਰੋ, ਬੜਾ ਸੁੰਦਰ ਇਤਿਹਾਸ ਆ ਇਹ। ਉੱਥੇ ਲਿਖਿਆ ਹੋਇਆ ਜਿਹੜਾ ਇਤਿਹਾਸ ਵਿੱਚ, ਇੱਕ ਓੰਕਾਰ ਸਤਿਗੁਰ ਪ੍ਰਸਾਦ, ਗੁਰਦੁਆਰਾ ਮਾਲ ਟੇਕੜੀ ਸਾਹਿਬ। ਗੁਰਦੁਆਰਾ ਮਾਲ ਟੇਕੜੀ ਸਾਹਿਬ ਜੀ ਦਾ ਪੁਰਾਤਨ ਨਾਮ ਚੱਕਰੀ ਮਾਲ ਤੇ ਮਾਲ ਟਿੱਲਾ ਵੀ ਦੱਸਿਆ ਜਾਂਦਾ ਹੈ। ਇੱਥੇ ਦਸਵੇਂ ਪਾਤਸ਼ਾਹ ਜੀ ਨੇ ਇਸ ਸਥਾਨ ਤੇ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਜਦੋਂ ਸੰਗਲਾਦੀਪ ਦੀ ਯਾਤਰਾ ਸਮੇਂ ਮਹਾਰਾਜ ਬਿਦਰ ਨੂੰ ਜਾ ਰਹੇ ਸੀਗੇ, ਇੱਥੇ ਮਹਾਰਾਜ ਰੁਕੇ ਸੀ। ਇੱਥੇ ਰੱਖੀ ਹੋਈ ਗੁਪਤ ਮਾਇਆ ਕਢਾ ਕੇ ਦਸਵੇਂ ਪਾਤਸ਼ਾਹ ਜੀ ਨੇ ਗੁਰਦੁਆਰਾ ਸੰਗਤ ਸਾਹਿਬ ਦੇ ਸਥਾਨ ਤੇ ਫੌਜਾਂ ਦੇ ਵਿੱਚ ਵੰਡੀ ਆ। ਦੱਸਿਆ ਜਾਂਦਾ ਕਿ ਇੱਥੇ ਭਵਿੱਖ ਵਾਕ ਵੀ ਮਹਾਰਾਜ ਨੇ ਉਚਾਰੇ ਆ ਕਿ ਸਾਡਾ ਇੱਥੇ ਕਾਫੀ ਖਜ਼ਾਨਾ ਪਿਆ ਹਜੇ, ਜਦੋਂ ਖਾਲਸੇ ਦੀ ਗਿਣਤੀ 96 ਕਰੋੜ ਹੋ ਜਾਵੇਗੀ, ਫਿਰ ਇੱਥੋਂ ਮਾਲ ਟੇਕੜੀ ਗੁਰਦੁਆਰਾ ਸਾਹਿਬ ਦੇ ਵਿੱਚ ਜੋ ਖਜ਼ਾਨਾ ਦੱਬਿਆ ਹੋਇਆ ਉਹ ਵੀ ਪ੍ਰਗਟ ਹੋਊਗਾ, ਉਹਦੇ ਨਾਲ ਹੀ 96 ਕਰੋੜ ਦਾ ਲੰਗਰ ਦਾ ਪ੍ਰਬੰਧ ਚੱਲੇਗਾ, ਪ੍ਰਸ਼ਾਦਾ ਉਹਨਾਂ ਵਿੱਚ ਵਰਤਾਇਆ ਜਾਵੇਗਾ। ਇਸ ਤਰ੍ਹਾਂ ਗੁਰੂ ਸਾਹਿਬ ਜੀ ਦੇ ਬਚਨ ਆਉਣ ਵਾਲੇ ਸਮੇਂ ਵਿੱਚ ਕਿਵੇਂ ਸੱਚੇ ਹੋਣਗੇ, ਕਿਉਂਕਿ ਗੁਰੂ ਜੀ ਦੇ ਬਚਨ ਇੱਕ ਸਾਧ ਬਚਨ ਅਟਲਾਦਾ, ਇੱਕ ਇੱਕ ਬਚਨ ਮਹਾਰਾਜ ਜੀ ਦਾ ਸੱਚਾ। ਇਹ ਆਪਣੇ ਵਾਲੀਆਂ ਗੱਲਾਂ ਨਹੀਂ, ਇੱਧਰੋਂ ਗੱਲਾਂ ਕਰ ਦਿੱਤੀਆਂ, ਉੱਧਰੋਂ ਗੱਲਾਂ ਕਰ ਦਿੱਤੀਆਂ। ਆਪਾਂ ਜਿਹੜੇ ਆ, ਆਪਾਂ ਨੂੰ ਗਿਆਨ ਨਹੀਂ, ਸੋਝੀ ਨਹੀਂ, ਆਪਣੀਆਂ ਗੱਲਾਂ ਜਿਹੜੀਆਂ ਭਾਵੇਂ ਸੱਚੀਆਂ ਨਾ ਹੋਣ, ਪਰ ਗੁਰੂ ਦੇ ਬਚਨ ਕਦੇ ਝੂਠੇ ਨਹੀਂ ਹੁੰਦੇ। ਇਹ ਵੀ ਗੱਲ ਚੇਤੇ ਰੱਖਿਓ। ਮਹਾਰਾਜ ਜੀ ਦਾ ਇਤਿਹਾਸ, ਜਦੋਂ ਫੌਜਾਂ ਨੇ ਗੁਰੂ ਸਾਹਿਬ ਜੀ ਕੋਲੋਂ ਤਨਖਾਹਾਂ ਮੰਗੀਆਂ, ਢਾਲਾਂ ਭਰ ਭਰ ਕੇ ਮਹਾਰਾਜ ਨੇ ਤਨਖਾਹਾਂ ਦਿੱਤੀਆਂ ਅਤੇ ਗੁਰੂ ਜੀ ਨੇ ਬਚਨ ਵੀ ਕਰ ਦਿੱਤੇ। ਤਾਂ ਇਹ ਭਾਈ ਦਾਨ ਸਿੰਘ ਜੀ ਨੇ ਲਾਜ ਰੱਖ ਲਈ ਮਾਲਵੇ ਦੀ।
ਭਾਈ ਮਹਾਂ ਸਿੰਘ ਜੀ ਨੇ ਲਾਜ ਰੱਖ ਲਈ ਗੁਰਮੁਖ ਪਿਆਰਿਓ maje da ilaka ਦੀ। ਤਾਂ ਇਸ ਤਰ੍ਹਾਂ ਸਿੱਖ ਜਿਹੜੇ ਹੁੰਦੇ ਆ ਆਪਣੇ ਇਲਾਕਿਆਂ ਦੀ ਲਾਜ ਰੱਖਦੇ ਆ, ਕੁਲਾਂ ਦਾ ਉਧਾਰ ਨਹੀਂ ਕਰਦੇ, ਆਪਣੇ ਇਲਾਕੇ ਦਾ ਵੀ ਉਧਾਰ ਕਰ ਲੈਂਦੇ ਆ। ਤਾਂ ਇਹ ਇਹਨਾਂ ਦੀ ਵੀ ਵਡਿਆਈ ਆ। ਗੁਰੂ ਮਹਾਰਾਜ ਜੀ ਰਹਿਮਤ ਕਰੋ, ਸਾਨੂੰ ਵੀ ਭਾਈ ਮਹਾਂ ਸਿੰਘ ਵਾਂਗ, ਭਾਈ ਦਾਨ ਸਿੰਘ ਜੀ ਵਾਂਗ ਸਿੱਖੀ ਬਖਸ਼ੋ। ਸਤਿਗੁਰੂ ਮਹਾਰਾਜ ਸੱਚੇ ਪਾਤਸ਼ਾਹ ਜੀ ਰਹਿਮਤ ਕਰਨ। ਗੁਰੂ ਪਿਆਰਿਓ, ਸਾਰੀਆਂ ਸੰਗਤਾਂ ਦਾ ਮੈਂ ਧੰਨਵਾਦ ਕਰਦਾ। ਬੜੇ ਹੀ ਪ੍ਰੇਮ ਨਾਲ ਆਪ ਜੀ ਨੇ ਇਹ ਪਾਵਨ ਬਚਨ ਜਿਹੜੇ ਆ ਸਰਵਣ ਕੀਤੇ ਆ। ਜ਼ਰੂਰ ਜਾਇਓ ਹਜੂਰ ਸਾਹਿਬ ਦੀ ਪਾਵਨ ਯਾਤਰਾ ਤੇ, ਨਾਲੇ ਦਰਸ਼ਨ ਕਰਕੇ ਆਇਓ ਗੁਰਦੁਆਰਾ ਮਾਲ ਟੇਕੜੀ ਸਾਹਿਬ, ਗੁਰਦੁਆਰਾ ਸੰਗਤ ਸਾਹਿਬ, ਨਾਲੇ ਉਹ ਢਾਲ ਦੇ ਵੀ ਦਰਸ਼ਨ ਕਰਿਓ। ਜ਼ਰੂਰ ਆਪਣੇ ਬੱਚਿਆਂ ਨੂੰ ਇਹ ਦਰਸ਼ਨ ਕਰਵਾ ਕੇ ਲਿਆਓ। ਭੁੱਲ ਚੁੱਕ ਦੀ ਖਿਮਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।